ਹਲਕੇ ਦੇ ਕੋਨੇ-ਕੋਨੇ ਤੋ ਆਏ ਸ਼੍ਰੋਮ ਨੇ ਕਾਲੀਦਲ ਦੇ ਬਹਾਦਰ ਸੂਰਮਿਆਂ ਕੱਚ ਕੇ ਫਤਿਹ ਬਲਾਓ ਵਾਇਰੂ ਜੀ ਕਾ ਖਾਲਸਾ ਵਾਇਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਮੈਂ ਤੁਹਾਨੂੰ ਵਧਾਈ ਦੇਣਾ ਚਾਹਣਾ ਹੈ ਕਿ ਹਿੰਦੁਸਤਾਨ ਚ ਨਹੀਂ ਦੁਨੀਆ ਦੇ ਕੋਨੇ-ਕੋਨੇ ਤੋਂ ਮੈਨੂੰ ਵਧਾਈਆਂ ਆਈਆਂ ਕਿ ਤੁਸੀਂ ਜਿੱਤ ਗਏ ਕਿਉਂਕਿ ਲੋਕਾਂ ਨੂੰ ਪਤਾ ਅਸਲੀਅਤ आज ਜਿਹੜੀ ਲੜਾਈ ਸੀ ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਕਾਲੀ ਦਲ ਦੇ ਵਿੱਚ ਨਹੀਂ ਸੀ ਆ ਪੰਜਾਬ ਪੁਲਿਸ ਤੇ ਕਾਲੀ ਦਲ ਦੇ ਵਿੱਚ ਸੀ ਐਕਟੀਵ ਤੇ ਜਿੱਤ ਗਏ ਪੁਲਸ ਵਾਲੇ ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ ਜਿੰਨਾ ਕਰਕੇ ਇਹਨਾਂ ਨੇ ਪੰਗੇ ਲਿੱਤੇ ਐ ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੰਨਾ ਵੱਡਾ ਗੁਨਾਹ ਕੀਤਾ ਤੁਸੀਂ ਮੈਂ ਹੈਰਾਨ ਐ ਜਿਹੜੀ ਐਸਐਸਪੀ ਬਦਲੀ ਗਈ ਸੀ ਉਹ ਤਾਂ ਇਹ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੀ ਇੱਕ ਇੱਥੇ ਦੋ ਐਸਐਚਓ ਐ ਇੱਕ ਗੁਰਚਰਨ ਸਿੰਘ ਐ ਇੱਕ ਸੀਐਨਚਾਰਜ ਪ੍ਰਭਜੀਤ ਸਿੰਘ ਐ ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪ ਰਿਪੁਜਿਤ ਪੰਨ ਸਿੰਘ ਜੀ ਸਿੰਘ ਕੀ ਐ ਰਿਪੂ ਦਪਨ ਸਿੰਘ ਐ ਉਹਦੇ ਹੁਕਮ ਉਥੇ ਕੇਦਰੀਵਾਲ ਨੇ ਦੋ ਬੰਦੇ ਬਿਠਾਏ ਹੈ ਫੇ ਚੱਲ ਪੈਂਦੇ ਆ ਉੱਥੇ ਡੀਜੀਪੀ ਇਹਨਾਂ ਦਾ ਇੰਟੈਲੀਜੈਂਸੀ ਤੇ ਐਸਬੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਮੈਂ ਪੁੱਛਣਾ ਚਾਹਣਾ ਹੈ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਐਸ ਇਲੈਕਸ਼ਨ ਵਿੱਚ ਕੋਈ ਭਾਜਪਾ ਨੇ ਚੱਕਿਆ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲਾ ਦੱਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ ਕੱਲਾ ਕਾਲੀ ਦਲ ਉਹ ਸੋਚਦੇ ਆ ਕਿ ਕਾਲੀਆਂ ਨੂੰ ਡਰਾ ਲਵਾਂਗੇ ਕਿੰਨਾ ਡਰਾ ਲਵਾਂਗੇ ਅਕਾਲੀ ਡਰਨ ਵਾਲੇ ਆ ਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ ਜਿੰਨਾ ਦਵਾਉਂਗੇ ਉੰਨੀ ਛੇਤੀ ਸ਼ਾਦੀ ਦੇ ਭਜਦੇ ਆ ਕੇ ਮੈਂ ਇਹ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਫਸਰशाही ਨੇ ਸ਼ਰਿਆਮੰਨਾ ਆਪਣਾ ਕੇ ਨਹੀਂ ਤੇ ਜੇ ਕੰਮ ਪੰਚਾਇਤੀ ਇਲੈਕਸ਼ਨ ਚ ਹੋ ਜਾਂਦੇ ਸੀ ਕਦੇ-ਕਦੇ ਜਾਂ ਜ਼ਿਲ੍ਹਾ ਪ੍ਰੀਸ਼ਦ ਤੇ ਕਾਗਜ਼ ਰੱਦ ਕਰਦੇ ਹੋ ਦੂਜੇ ਕਰਦੇ ਹੋ ਪਰ ਲੈਕਚਨ ਕਮਿਸ਼ਨ ਦੇ ਥੱਲੇ ਕਲਿਆਣੇ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਨਹੀਂ ਐਨੇ ਐਨੇ ਥੱਲੇ ਲੱਗੇ ਪਏ ਇਥੋਂ ਦਾ ਪ੍ਰਸ਼ਾਸਨ ਉਹ ਵੀ ਉਹਨਾਂ ਲੋਕਾਂ ਦੇ ਥੱਲੇ ਦਿੱਲੀ ਵਾਲਿਆਂ ਦੇ ਥੱਲੇ ਔਰ ਤੁਸੀਂ ਫਾਰੇ ਬਾਦ ਰਹੇ ਜਿਹੜਾ ਇਲੈਕਸ਼ਨ ਤੋਂ ਬਾਅਦ ਹੁਣ ਇਹਨਾਂ ਨੇ ਐਕਟ ਕੀਤਾ ਹੈ ਬੀਬੀਆਂ ਨੂੰ ਘਰੋਂ ਚੱਕਣਾ ਆਪਣੇ ਵਰਕਰਾਂ ਦੇ ਪਰਚੇ ਦੇਣੇ ਆਸ ਪੁੱਛ ਦੱਸਦਾ ਹੈ ਕਿ ਪੈਰਾਂ ਤੋਂ ਜ਼ਮੀਨ ਨਿਕਲ ਗਈ ਇਹਨਾਂ ਦੇ ਹੁਣ ਪਤਾ ਹੈ ਉਹ ਸੋਚਦੇ ਆ ਕਿ ਅਸੀਂ ਹੁਣ ਕਾਲੀ ਦਲ ਦੇ ਮਗਰ ਲੱਗੀਏ ਤੇ ਕਾਲੀ ਦਲ ਦੇ ਲੋਕਾਂ ਨੂੰ ਡਰਾਈਏ ਤੇ ਹਿਰ ਤਾਂ ਸਭ ਗੱਲ ਬਣਨੀ ਨਹੀਂ ਤਾਂ ਆ ਗਿਆ ਕਾਲੀ ਦਾ ਲੋਕ ਕੋਈ ਫਰਕ ਨਹੀਂ ਪੈਂਦਾ ਸਾਡੇ ਵਰਕਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਇੱਕ ਮੈਂ ਗੱਲ ਦੇਖੀ ਹੈ ਜਿਹੜਾ ਲੀਡਰ ਪਰਚੇ ਕਰਾਉਂਦਾ ਨਾ ਅਗਲੇ ਇਲੈਕਸ਼ਨ ਚ ਉਹਦੀ ਜਮਾਨ ਜਾਂ ਹੁੰਦੀ ਹੁੰਦੀ ਆ ਮੈਂ ਬਹੁਤ ਹਿਸਟਰੀ ਦੇਖੀ ਹੈ ਮੈਂ ਸਾਰੇ ਅਫਸਰ ਜਿਨ੍ਹਾਂ ਨੇ ਆ ਗਲਤ ਕੰਮ ਕੀਤੇ ਐ ਮੋਂ ਉਹਨਾਂ ਨੂੰ ਦੱਸਣਾ ਚਾਹਣਾ ਐ ਅੱਜ ਦੇ ਬਾਅਦ ਦਿਨ ਗਿਲ ਲੱਗ ਜੂ ਬੋਲੇ ਸੋਨੇ ਹਾਰ ਸੋਨੇ ਹਾਰ ਮੇਰਾ ਤੁਹਾਡੇ ਨਾਲ ਸੰਗਤਨਾ ਵਾਦਾ ਐ ਜਿਨ੍ਹਾਂ ਅਫਸਰ ਨੇ ਕਾਨੂੰਨ ਤੋੜਿਆ ਜਿਨ੍ਹਾਂ ਤੋੜਿਆ ਉਹਨੂੰ ਵੀ ਪੁਕਤਨਾ ਪਹਿਣਾ ਉਹਨੂੰ ਪੁਕਤਨਾ ਪਹਿਣਾ ਕਿਉਂਕਿ ਐ ਨਹੀਂ ਐ ਕਿ ਤੁਸੀਂ ਕਾਨੂੰਨ ਤੋੜ ਦਿਓ ਭਾਵੇਂ ਵਰਦੀ ਪਾਈ ਹੈ ਭਾਵੇਂ ਤੁਸੀਂ ਦੂਜੇ ਮਹਿਕਮੇ ਦੇ ਉੱਪਰ ਜੇ ਕਾਨੂੰਨ ਤੋੜਿਆ ਤਾਂ ਤੁਹਾਡੇ ਵਾਸਤੇ ਵੀ ਕਾਨੂੰਨ ਉਨ੍ਹਾ ਹੀ ਹੈ ਤੁਹਾਨੂੰ ਵੀ ਉਹਦੇ ਦੈਰੇ 'ਚ ਆਉਣਾ ਪੈਣਾ ਤੇ ਮੈਂ ਤੁਹਾਡਾ ਵਾਅਦਾ ਕਰਨਾ ਚਾਹੁੰਦਾ ਜਿੰਨਾ ਜਿੰਨਾਂ ਨੇ ਕਾਨੂੰਨ ਤੋੜਿਆ ਉਹਨਾਂ ਨੂੰ ਉਸੇ ਕਾਨੂੰਨ ਦੇ ਦੀਨ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ ਇੱਕ ਤਾਂ ਮੇਰਾ ਪਹਿਲਾ ਸੁਨੇਹਾ ਸਾਰੇ ਨੂੰ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੂਜੀ ਗੱਲ ਇਦੇ ਬਾਅਦ ਮੈਂ ਜਿੰਨੇ ਜਿੰਨੇ ਆਪਣੇ ਵਰਕਰਾਂ ਦੇ ਪਰਚੇ ਦਿੱਤੇ ਮੈਂ ਉਹਨਾਂ ਦੇ ਘਰਾਂ ਵਿੱਚ ਜਾ ਕੇ ਜਾ ਰਿਹਾ ਸਾਰਿਆਂ ਨੂੰ ਮਿਲ ਕੇ ਪਰਿਵਾਰਾਂ ਨੂੰ ਤੀਜੀ ਗੱਲ ਮੈਂ ਮਿੱਡੂ ਖੇੜਾ ਸਾਹਿਬ ਕਿੱਥੇ ਆਹ ਸਾਡੇ ਮੇਰੇ ਲੰਬੀ ਹਲਕੇ ਤੋਂ ਸਾਡੇ ਪਰਿਵਾਰ ਦੇ ਜੀ ਹੈ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਮੈਂ ਇਹਨਾਂ ਦੀ ਡਿਊਟੀ ਲਾ ਕੇ ਜਾ ਰਿਹਾ ਆ ਇੱਥੇ ਰਹਿ ਕੇ ਤੇ ਵਕੀਲ ਸਾਹਿਬ ਦੀ ਕਮੇਟੀ ਬਣਾਤੀ ਐ ਮੈਂ ਸਾਰੇ ਕੇਸ ਤੁਹਾਡੇ ਅਸੀਂ ਲੜਾਂਗੇ ਸਾਰੇ ਗੁਰ ਸੋਨੇਹਾ ਸਤਿਗੁਰੂ ਤੁਹਾਡੀ ਜਵਾਨਤਾ ਵੀ ਅਸੀਂ ਕਰਾਵਾਂਗੇ ਇੱਥੋਂ ਲੈ ਕੇ ਜਿੱਥੇ ਵੀ ਜਾਣਾ ਪਏ ਅਕਾਲੀ ਦੇ ਲੜੂਗਾ ਆ ਇੱਥੇ ਤੁਸੀਂ ਆਪਣਾ ਨੰਬਰ ਸਾਰੇ ਕੋਈ ਹਲਕ ਨੂੰ ਪਤਾ ਹੀ ਹੋਣਾ 806301110 ਪਤਾ ਹੀ ਦੇ 9780600019 ਆ ਨੋਟ ਕਰ ਲਿਓ ਦੇਨ ਹੋਏ ਰਾਤ ਹੋਏ ਆ ਨਾਦ ਮੈਨੂੰ ਦੱਸਦੇ ਰਹਿਣਗੇ ਤੇ ਨਾਲਦ ਅਸੀਂ ਜਿੱਥੇ-ਜਿੱਥੇ ਕੀ ਕਰਨਾ ਹੈ ਉਹਦੇ ਤੇ ਅਸੀਂ ਕਰਾਂਗੇ ਪਰ ਫਿਕਰ ਨਾ ਕਰਿਓ ਯਾਰ ਪਰਵਾਹ ਨਾ ਕਰੋ ਦੂਜੀ ਗੱਲ ਜਿਨੇ ਆਪਣੇ ਸਰਪੰਚ ਨੇ ਆ ਮੈਂ ਉਹਨੂੰ ਬੇਨਤੀ ਕਰਨਾ ਚਾਹਣਾ ਆ ਆਪਾਂ ਇਹਨਾਂ ਤੋਂ 1 ਸਾਲ ਦੁਵਾਨੀ ਨਹੀਂ ਲੈਣੀ ਕੋਈ ਗ੍ਰਾਂਟ ਜਾਂ ਕਿਸੇ ਨੱਕ ਸਰਕਾਰ ਬਣਾ ਕੇ ਆਪਣੀ ਸਰਕਾਰ ਬਣਾ ਕੇ ਪੰਜਾਬ ਦੇ ਲੋਕਾਂ ਦੀ ਸਰਕਾਰ ਬਣਾ ਕੇ ਮੈਂ ਦੱਸੂਗਾ 10 ਗੁਣਾ ਜੋ ਤੁਹਾਨੂੰ ਕਹਿੰਦੇ ਜ਼ੋਦ ਵਾਧਾ ਤੁਹਾਨੂੰ ਦਊਗਾ ਅੱਗੇ ਅੱਜ ਪੰਜਾਬ ਵਿੱਚ ਤੁਹਾਡੇ ਵਰਕਰਾਂ ਦੇ ਹੌਂਸਲੇ ਦੇਖ ਕੇ ਤੁਹਾਡੀ ਪਰਫਾਰਮੈਂਸ ਦੇਖ ਕੇ ਮੈਂ ਦੇਖਿਆ ਪੂਰੇ ਪੰਜਾਬ ਦੇ ਅਕਾਲੀ ਵਰਕਰਾਂ 'ਚ ਜੋਸ਼ ਆਇਆ ਸਾਰੀ ਕੌਮ ਵਿੱਚ ਜੋਸ਼ ਆਇਆ ਆ 10 ਸਾਲ ਬਹੁਤ ਖਰਾਬ ਹੋ ਗਏ ਆਪਣੇ ਬਹੁਤ ਪਿੱਛੇ ਚਲੇ ਗਏ ਜਿਹੜੇ ਸੂਬੇ ਆਪਣੇ ਤੋਂ ਬਹੁਤ ਅੱਗੇ ਬਹੁਤ ਪਿੱਛੇ ਹੁੰਦੇ ਸੀ ਅੱਜ ਆਪਣੇ ਤੋਂ ਬਹੁਤ ਅੱਗੇ ਚਲੇ ਗਏ ਤੁਸੀਂ ਦੇਖ ਲਓ ਉੱਤਰ ਪ੍ਰਦੇਸ਼ ਬਿਹਾਰ ਚ ਕਿੰਨੀ ਤਰੱਕੀ ਹੋ ਗਈ ਹੈ ਇੱਥੇ ਰੁਕ ਗਈ 10 ਸਾਲਾਂ ਚ ਕੋ ਇੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ ਆ ਹੁਣ ਹੁਣ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ ਗੈਂਗਸਟਰ ਸਭ ਤੋਂ ਵੱਡਾ ਗੈਂਗਸਟਰ ਕੇਜਰੀ ਵਾਲਾ ਹੈ ਟੈਲੀਫੋਨ ਕਰਕੇ ਫਰੋਤੀਆਂ ਲੈਂਦਾ ਹੈ ਮੇਰੇ ਕੋਲੇ ਇੰਡਸਟਰੀਸਟ ਮੇਰੇ ਕੋਲੇ ਰੀਅਲ اسٹیਟ ਵਾਲੇ ਜਿਹਨਾਂ ਨੂੰ ਟੈਲੀਫੋਨ ਹੁੰਦਾ ਹੈ ਕਿ ਸਾਡੇ ਕੋਲੇ ਕਰੋੜ ਰੁਪਏ ਭੇਜ ਸਾਡੇ ਕੋਲੇ 2 ਕਰੋੜ ਰੁਪਏ ਭੇਜ ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਵੇ ਗੈਂਗਸਟਰ ਬਣੇ ਫਿਰਦੇ ਐ ਇੱਥੇ ਮੈਨੂੰ ਪਤਾ ਹੈ ਇੱਥੇ ਡੀ ਐਫ ਸੀ ਸੀ ਤੁਹਾਡੇ ਜਵਾਲ ਚ ਹਰ ਇੱਕ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਐ ਇਸ ਇਲੈਕਸ਼ਨ ਦੇ ਦੌਰਾਨ ਮੰਡੀ ਬੋਰਡ ਦੇ ਅਬ ਸਮੇਂ ਤੇ ਇਹ ਜਿਹੜੀਆਂ ਮਾਣੇ ਸ਼ਹਿਰ ਦੇ ਜਿੰਨੇ ਵਪਾਰੀਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਐ ਜੋ ਕਰ ਸਕਦੇ ਸੀ ਜੋ ਦਾ ਵਾਅਦਾ ਵਰਤੋਏ ਸੀ ਉਹਨਾਂ ਨੇ ਵਰਤਿਆ ਪਰ ਜਿਵੇਂ ਹੁਣ ਲੁੱਟਣ ਲੱਗੇ ਐ ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਜੀ ਹੈ ਇਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਿਹਤਿਆਂ ਨੂੰ ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਆ ਪਰ ਕਾਲੀ ਦਲ ਨੂੰ ਜਤਾਬ ਨਹੀਂ ਦੇਣਾ ਚਾਹੁੰਦਾ ਅਫਸਰ ਸਬਾਨ ਨੂੰ ਵੀ ਕੋਈ ਐਜਾ ਫੈਸਲਾ ਨਾ ਕਰਿਓ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜਿਹਦੇ ਨਾਲ ਅੱਜ ਦਿੱਲੀ ਵਾਲੇ ਲੁੱਟੇਰੇ ਲੁੱਟ ਕੇ ਲੈ ਜਾਣ ਪੈਸਾ ਕਿਉਂਕਿ ਸਾਰੇ ਉਹ ਫੈਸਲੇ ਵੀ ਸਿਰ ਤੋਂ ਕੋਰੀ ਕੀਤੀ ਜਾਊਗੀ ਜਾਂ ਜਿਹੜੇ ਜਿਹੜੇ ਲੋਕ ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਾਊਗਾ ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਪਊਗਾ ਕਿਉਂਕਿ ਆ ਜਿਹੜਾ ਸਾਲ ਰਹਿ ਗਿਆ ਝਾੜੂ ਵਾਲਿਆਂ ਨੂੰ ਪਤਾ ਹੀ ਸਾਲ ਰਹਿ ਗਿਆ ਭਗਵੰਤ ਮਾਨ ਨੂੰ ਹੀ ਪਤਾ ਸਾਲ ਰਹਿ ਗਿਆ ਹੁਣ ਉਹ ਇਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ ਆਲੂ ਬਹੁਤ ਵਰੀਆਂ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ ਸਬਜ਼ੀ ਮੰਡੀ ਬਹਾਲੀ ਉਹਨੂੰ ਵੇਚਣ ਦਾ ਫੈਸਲਾ ਕਰ ਲਿਆ ਬਿਜਲੀ ਵਿਭਾਗ ਨੇ ਬਹੁਤ ਜਗ੍ਹਾ ਸਾਰੀਆਂ ਵਿੱਚ ਨਾ ਦੀਆਂ ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦਊਗਾ ਤੇ ਮੈਂ ਜਿਹੜਾ ਵੇਚਦੇ ਖਰੀਦੇ ਐ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ ਜਿਸ ਦਿਨ ਸਰਕਾਰ ਇਹ ਸਾਲਾ ਕੁਝ ਕੈਨਸਲ ਕੀਤਾ ਜਾਊਗਾ ਐਸ ਕਰਕੇ ਤੁਸੀਂ ਇਹ ਜੇ ਕੰਮਾ ਜਨਾ ਪਾਓ ਹੁਣਾਂ ਜੰਗ ਸ਼ੁਰੂ ਹੋ ਗਈ ਐ ਸ਼ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ ਕੇਜਰੀਵਾਲ ਦੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ ਤੇ ਜੇ ਕੋਸ਼ ਵੀ ਗਲਤ ਹੋਊਗਾ ਉਹ ਸਾਰਾ ਕੁਝ ਉਹ ਜਵਾਬ ਦੇ ਹੀ ਹੋਣਗੇ ਬਾਕੀ ਮੈਂ ਇੱਕ ਗੱਲ ਚ ਕਹਿਣਾ ਜਣਾ ਹਰਬੀਤ ਸਿੰਘ ਆ ਤੂੰ ਸੋਚਦਾ ਨਾ ਕਿ ਮੈਂ ਇਹ ਨੂੰ ਚੁਕਾ ਲੂੰਗਾ ਮੈਂ ਇਹ ਨੂੰ ਚੁਕਾ ਲੂੰਗਾ ਇਹ ਨੂੰ ਚੁਕਾ ਲੂੰਗਾ ਕਿੰਨੇ ਦਿਨ ਚੁਕਾਏਗਾ ਆਇਸ ਤੋਂ ਗਿਨ ਡੇਰੀ ਲਾ ਲਾ ਹਰ ਰੋਜ਼ ਘਟਾਈ ਚੱਲ ਜੇਸ ਤੇ ਸਿੰਘਾਂ ਨੂੰ ਹੱਥ ਪੈ ਗਿਆ ਤੇਰਾ ਕੀ ਬਣੂਗਾ ਉਹ ਤੁਹਾਡੇ ਹਲਕੇ ਵਾਲੀ ਦੱਸਣ ਬੋਲੇ ਸੋਨਿਹਾਲ ਸਾਡੇ ਵਕੀਲ ਸਾਹਿਬ ਹੈ ਜੀ ਆਪ ਬੜੀ ਮਿਹਨਤ ਕਰ ਰਹੇ ਹੈ ਹੁਣ ਵੀ ਕੇਸ ਬਿੰਦਿਆਲ ਹੋ ਕੀ ਹੋਇਆ ਉਹਦਾ ਹੈ ਚਲੋ ਆਪਣੇ ਉਹ ਇੱਕ ਪਹਿਲਾ ਪਹਿਲੀ ਬੇਲਤਾ ਹੀ ਕਰਾ ਲਈ ਹੋਈ ਹੈ ਹੈ ਬਲਵਿੰਦਰ ਵਾਲੇ ਉਹਨਾਂ ਦਾ ਨਾਮ ਪੂਰਾ ਕੀ ਸੀ ਬਲਵਿੰਦਰ ਸਿੰਘ ਪੋਚੜ ਹਾਂ ਵਿੰਦਾਪੋਚਨ ਉਹਦੀ ਬੇਲ ਹੁਣੀ ਕਰਾ ਕੇ ਆਏ ਆ ਤੇ ਆਪਾਂ ਖੀਰ ਕਰ ਤੋਂ ਅਲਾਨਾ ਜੀ ਸਾਰੇ ਕੈਂਸਲ ਕਰਾਉਣੇ ਆ ਕਿ ਤੇ ਜਿੰਨੇ ਲਿਸਟ ਨਾਲ ਜਗੀਰ ਸਿੰਘ ਸਾਹਿਬ ਜਿਨ੍ਹਾਂ ਨੇ ਕੀਤਾ ਸਾਰੇ ਕੇਸ ਜਿਹੜੇ ਜਿਹੜੇ ਅਫਸਰ ਨਾ ਆਏ ਹੋ ਆ ਜਿਨੇ ਕੀਤਾ ਉਹਨਾਂ ਦੇ ਆਪਾਂ ਫਿਰ ਤੋਂ ਕੇਸ ਕਰਾਂਗੇ ਅਫਸਰਾਂ ਦੇ ਜਿਹਨਾਂ ਨੇ ਤੋਅਸ ਕਰਕੇ ਮੈਂ ਹਰਮਿੰਦਰ ਸਿੰਘ ਨੂੰ ਕਹਿਣਾ ਚਾਹਣਾ ਹੈ ਜਿੰਨੀ ਐਸ ਕਰੀਆਂ 15 ਆ ਮਹੀਨਾ ਆ 5-7 ਮਹੀਨੇ ਕਰ ਲਾ ਉਹਦੇ ਬਾਅਦ ਤੇਰੀ ਜਗਾ ਕਿਹੜੀ ਜਗਾ ਤੇ ਐਸ ਨੂੰ ਪਤਾ ਹੀ ਐ ਮੈਨ ਲੱਗਦਾ ਭਗਵਾਨ ਤਮਨ ਨੂੰ ਵੀ ਨਾਲ ਹੀ ਰੱਖੇਗਾ ਤੁਂ ਇਹੋ ਨਾਲ ਸਾਰੇ ਝਾੜੂ ਵਾਲਿਆਂ ਨਾਲ ਜੈ ਜੈ ਇਹਨਾਂ ਨੇ ਗੰਦ ਪਾਇਆ ਸਾਰਿਆਂ ਨੇ ਮੈਂ ਬੀਬੀ ਜੀ ਨੂੰ ਕਹਿਣਾ ਚਾਹਣਾ ਬੀਬੀ ਜੀ ਹੁਣ ਤਗੜੇ ਹੋ ਕੇ ਹੁਣ ਤੁਹਾਡਾ ਕੁਰਬਾਨੀਆਂ ਵਾਲਾ ਪਰਿਵਾਰ ਹੈ ਕਿਸੇ ਚੀਜ਼ ਦੀ ਕੋਈ ਸਮੱਸਿਆ ਹੋਵੇ ਤੁਹਾਡਾ ਮੇਰੇ ਕੋਲ ਤੁਹਾਡੇ ਕੋਲ ਮੇਰਾ ਨੰਬਰ ਹੈ ਦੈਨ ਹੋਏ ਰਾਤ ਨੂੰ ਮੈਨੂੰ ਦੱਸ ਦਿਓ ਜਿੱਥੇ ਮੇਰੀ ਲੋਡ ਪਈ ਸਾਡੀ ਟੀਮ ਦੀ ਲੋਡ ਪਈ ਅਸੀਂ ਤੁਹਾਡੇ ਨਾਲ ਆ ਹੁਣ ਤੁਹਾਡੀ ਸੇਵਾ ਅਗਲੀ ਵਾਰ ਇਹਨਾਂ ਨੂੰ ਆਪਾਂ ਮੰਤਰੀ ਬਣਾਵਾਂਗੇ ਇਥੇ ਲੁਹਾਉਣ ਵਾਲਾ ਸੋ ਆਪਾਂ ਡਟ ਕੇ ਲੱਗিয়ে ਕੋਈ ਟੈਨਸ਼ਨ ਨਾ ਰੱਖੋ ਅੱਗੇ ਹੋ ਕੇ ਤੁਹਾਡੀ ਲੜਾਈ ਲੜੂੰਗਾ ਲੜਦਾ ਰਿਆਂ ਤੇ ਲੜਦਾ ਰਹੂੰਗਾ ਨਾ ਡਰਿਆਂ ਨਾ ਬਾਪੂ ਬਾਨ ਦਾ ਖੂਨ ਹੈ ਜਿਨੇ 16 ਸਾਲ ਜੇਲ੍ਹ ਕੱਟੀਆਂ ਥੋੜੇ ਥੋੜੇ ਬਜ਼ੁਰਗੀਆਂ ਦਾ ਖੂਨ ਹੈ ਜਿਨੇ ਪੰਥ ਵਾਸਤੇ ਕੌਮ ਵਾਸਤੇ ਹਰ ਕੁਰਬਾਨੀ ਦਿੱਤੀ ਹੈ ਇਸ ਪਾਰਟੀ ਨੂੰ ਕਿਹਾ ਜਾਂਦਾ ਸ਼ਰੋਮਨੀ ਹੈ ਕਾਲੀ ਦਲ ਸ਼ਹੀਦਾਂ ਦੀ ਇੱਜ਼ਤ ਹੈ ਬੰਦੀ ਤੇ ਪੰਜਾਬ ਦੀ ਪੰਜਾਬੀਆਂ ਦੀ ਖਾਲਸਾ ਕੌਮ ਦੀ ਅਸਲੀ ਵਾਰਿਸ ਪਾਰਟੀ ਜਿਸ ਪਾਰਟੀ ਦਾ ਜਨਮ ਪੰਜਾਬ ਦੀ ਲੜਾਈ ਲੜਨ ਵਾਸਤੇ ਹੋਐਸੀ ਖਾਲਸਾ ਕੌਮ ਦੀ ਲੜਾਈ ਲੜਨ ਵਾਸਤੇ ਹੋਇਆ ਆਓ ਆਪਣੀ ਪਾਰਟੀ ਨੂੰ ਹੁਣ ਇੰਨਾ ਤਗੜਾ ਕਰ ਦਈਏ ਕਿ ਆਹ ਸਾਲ ਦੇ ਅੰਦਰ ਅੰਦਰ ਜਿਵੇਂ ਕਾਂਗਰਸੀ ਜਮਾਨਾਂ ਜਾਂ ਫੋਵੀ ਬੀਜਪੀ ਅੰਦਰ ਤਾਂ ਹੋਣੀ ਹੋਣੀ ਸੀ ਆ ਜਿਹੜੇ 2-4 ਰਹਿ ਗਏ ਜਿਨ੍ਹਾਂ ਦਾ ਨਿਸ਼ਾਨਾ ਜਿੰਨਾ ਨਹੀਂ ਉਹਨਾਂ ਦਾ ਸੀ ਨਿਸ਼ਾਨਾ ਅਕਾਲੀ ਦਲ ਨੂੰ ਹਰਾਉਣਾ ਹੈ ਉਹਨਾਂ ਸਾਰਿਆਂ ਦੀ ਆਪਾਂ ਇਹ ਜੀ ਹਾਲਾਤ ਕਰ ਦਈਏ ਕੀ ਇੱਕ ਪਾਸੇ ਦਾ ਤੂਫਾਨ ਖੜਾ ਕਰਕੇ ਪੰਜਾਬ ਵਿੱਚ ਵਾਪਸ ਉਹ ਖੁਸ਼ੀਆਂ ਦਾ ਮਾਹੌਲ ਬਣਾਈਏ ਕਿ ਆਪਣੀ ਸਰਕਾਰ ਆ ਕੇ ਵਾਪਸ ਪੰਜਾਬ ਵਿੱਚ ਤਰੱਕੀ ਹੋਏ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਨਾਲੇ ਸਾਰੀ ਸੰਗਤ ਦਾ ਸਾਰੇ ਵੋਟਰਾਂ ਦਾ ਕਿ ਜੋ ਤੁਸੀਂ ਜ਼ੁਲਮ ਦੇ ਖਿਲਾਫ ਲੜ ਕੇ ਇੰਨੇ ਤੱਕੇਸ਼ਾਈ ਦੇ ਖਿਲਾਫ ਲੜ ਕੇ ਜੋ ਤੁਸੀਂ ਵੋਟਾਂ ਪਾ ਕੇ ਕਾਲੀ ਦਲ ਨੂੰ ਵੋਟਾਂ ਪਾਈਆਂ ਤੁਹਾਡੀ ਦਿਲ ਦੀ ਗਹਿਰਾਈ ਤੋਂ ਤੁਹਾਡਾ ਧੰਨਵਾਦ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ